ਪ੍ਰਾਈਮ ਟੁਡੇ ਵਿੱਚ ਤੁਹਾਡਾ ਸਵਾਗਤ। ਸੰਵਿਧਾਨ ਬਚਾਓ ਰੈਲੀ ਨੂੰ ਕਾਮਯਾਬ ਕਰਨ ਲਈ ਇੱਕ ਵਿਸ਼ੇਸ਼ ਮੀਟਿੰਗ ਸਾਬਕਾ ਕੈਬਨਿਟ ਮੰਤਰੀ ਰਣਦੀਪ ਸਿੰਘ ਨਾਭਾ ਦੀ ਪ੍ਰਧਾਨਗੀ ਹੇਠ ਸੁਰਜੀਤ ਪੈਲੇਸ ਅਮਲੋਹ ਵਿਖੇ ਹੋਈ, ਜਿਸ ਵਿੱਚ 12 ਮਈ ਨੂੰ ਅਮਲੋਹ ਵਿਖੇ ਹੋਣ ਵਾਲੀ ਰੈਲੀ ਨੂੰ ਕਾਮਯਾਬ ਕਰਨ ਲਈ ਵੱਖ-ਵੱਖ ਬੁਲਾਰਿਆਂ ਵੱਲੋਂ ਵਿਸ਼ੇਸ਼ ਜ਼ੋਰ ਦਿੱਤਾ ਗਿਆ। ਇਸ ਮੌਕੇ ਬੋਲਦਿਆਂ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ ਨੇ ਕਿਹਾ ਕਿ ਅਮਲੋਹ ਹਲਕੇ ਦੇ ਵਰਕਰ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਖੜੇ ਰਹੇ ਹਨ, ਇਸ ਕਰਕੇ ਮੈਂ ਆਪਣੇ ਵਰਕਰਾਂ ਦੀ ਕਦੇ ਵੀ ਪਿੱਠ ਨਹੀਂ ਲੱਗਣ ਦੇਵਾਂਗਾ। ਉਹਨਾਂ ਵਰਕਰਾਂ ਨੂੰ ਅਪੀਲ ਕੀਤੀ ਕਿ ਉਹ ਰੈਲੀ ਨੂੰ ਕਾਮਯਾਬ ਕਰਨ ਲਈ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਨ ਤਾਂ ਕਿ ਪੰਜਾਬ ਅੰਦਰ ਲੋਕ ਲਹਿਰ ਨੂੰ ਮਜ਼ਬੂਤ ਕੀਤਾ ਜਾ ਸਕੇ ਅਤੇ ਸੰਵਿਧਾਨ ਨੂੰ ਖਤਮ ਕਰਨ ਵਾਲੇ ਲੋਕਾਂ ਤੋਂ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ। ਇਸ ਮੌਕੇ ਜੰਮੂ ਕਸ਼ਮੀਰ ਦੇ ਗੁਰਦੁਆਰਾ ਸਾਹਿਬ ਵਿੱਚ ਪਾਕਿਸਤਾਨ ਦੇ ਗੋਲੇ ਨਾਲ ਸ਼ਹੀਦ ਹੋਣ ਵਾਲੇ ਰਾਗੀ ਸਿੰਘ ਸਮੇਤ ਹੋਰ ਲੋਕਾਂ ਲਈ ਅਰਦਾਸ ਵੀ ਕੀਤੀ। ਉਹਨਾਂ ਆਖਿਆ, ਲੜਾਈ ਕਦੇ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ, ਇਸ ਨਾਲ ਮਨੁੱਖਤਾ ਦਾ ਘਾਣ ਹੁੰਦਾ ਹੈ। ਇਸ ਮੌਕੇ ਬਲਾਕ ਪ੍ਰਧਾਨ ਜਗਵੀਰ ਸਿੰਘ ਸਲਾਣਾ ਤੇ ਸੀਨੀਅਰ ਆਗੂ ਜਗਮੀਤ ਸਿੰਘ ਸਹੋਤਾ ਸਮੇਤ ਵੱਡੀ ਗਿਣਤੀ ਵਿੱਚ ਵਰਕਰ ਹਾਜ਼ਰ ਸਨ। Bureau report, prime today, Amloh.
ਤਾਂ ਇਲਾਕੇ ਦੇ ਵਾਸਤੇ ਖੜ੍ਹਿਆ, ਆਪਣੀ ਵੋਟ ਵਾਸਤੇ ਖੜ੍ਹਿਆ। ਲੜਾਈ ਲੜੀ ਹੈ, ਸਾਹਮਣੇ ਹੋ ਕੇ ਲੜਾਈ ਲੜਨ 'ਚ ਕੋਈ ਮਿਹਣਾ ਨਹੀਂ ਹੁੰਦਾ। ਕਾਂਗਰਸ ਲਈ ਕੰਮ ਕੀਤਾ, ਯੂਨੀਵਰਸਿਟੀ ਲਾਅ ਦਾ ਸਟੂਡੈਂਟ ਸੀ 88 'ਚ ਸਾਹਿਬ ਗਿਆਨ ਸਿੰਘ।
ਅੱਜ ਦੀ ਮੀਟਿੰਗ ਰੱਖੀ ਗਈ ਸੀਗੀ ਦੋਹੇ ਸਾਡੇ ਬਲਾਕ ਪ੍ਰਧਾਨਾਂ ਸਾਹਿਬ ਦੇ ਅਗਵਾਈ ਹੇਠ ਔਰ ਸਮੁੱਚੀ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਅਮਲੋਹ ਦੀ ਤੇ ਗੋਬਿੰਦਗੜ੍ਹ ਦੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਮੀਟਿੰਗ ਕੱਲ੍ਹ ਸ਼ਾਮ ਨੂੰ 4:15 ਵਜੇ ਬੁਲਾਈ ਗਈ ਸੀ ਔਰ ਅੱਜ ਇੱਕ ਭਾਰੀ ਹਜੂਮ ਦੇਖਣ ਨੂੰ ਮਿਲਿਆ। ਇਸ 'ਚੋਂ ਦੇਖਣ 'ਚ ਉਤਸ਼ਾਹ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਹੈ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜਿਹੜੀ ਆਉਣ ਵਾਲੀ ਰੈਲੀ 12 ਤਰੀਕ ਨੂੰ ਸੰਵਿਧਾਨ ਬਚਾਓ ਰੈਲੀ ਕਰਨ ਜਾ ਰਹੇ ਹਾਂ, ਉਸ 'ਚ ਬੜੀ ਭਾਰੀ ਹੁੰਗਾਰਾ ਮਿਲੇਗਾ।
ਤੇ ਕੌਣ ਕੌਣ ਸ਼ਾਮਲ ਹੋ ਰਹੇ ਨੇ ਜੀ?
ਇਸ ਬਕਾਇਦਾ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ, ਸਾਡੇ ਪੰਜਾਬ ਦੇ ਇੰਚਾਰਜ, ਦੋ ਵਾਰ ਦੇ ਮੁੱਖ ਮੰਤਰੀ ਛੱਤੀਸਗੜ੍ਹ ਤੋਂ ਭੂਪੇਸ਼ ਬਘੇਲ ਸਾਹਿਬ ਹੋਣਗੇ, ਰਵਿੰਦਰ ਜੀ ਹੋਣਗੇ, ਸਾਡੇ ਸੂਬਾ ਪ੍ਰਧਾਨ ਰਾਜਾ ਵੜਿੰਗ ਜੀ ਤੇ ਐਲਓਪੀ ਦੇ ਲੀਡਰ ਸਾਡੇ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ, ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਤੇ ਸੁੱਖੀ ਰੰਧਾਵਾ ਸਾਹਿਬ ਤੇ ਵਿਜੇਂਦਰ ਸਿੰਗਲਾ ਸਾਹਿਬ, ਸਾਰੇ ਹੀ ਸੀਨੀਅਰ ਲੀਡਰਸ਼ਿਪ ਇੱਥੇ ਹਾਜ਼ਰ ਹੋਏਗੀ ਔਰ ਸਾਡੇ ਪੰਜਾਬ ਦੇ ਸੀਨੀਅਰ ਲੀਡਰ ਉਹਨਾਂ ਨੂੰ welcome ਕਰਨ ਲਈ ਸਾਡੀ ਅਮਲੋਹ ਦੀ ਜਿਹੜੀ ਸਮੁੱਚੀ ਸੀਨੀਅਰ ਲੀਡਰਸ਼ਿਪ ਹੈ, ਉਹ ਉਹਨਾਂ ਦਾ welcome ਕਰੇਗੀ। ਬੱਚੀ ਵੀ ਮਰੀ ਹੈ ਉੱਥੇ, ਰੂਪ ਕੌਰ। ਦੇਖੋ, ਮੰਦਭਾਗੀ ਗੱਲ ਹੈ, ਮਾੜਾ ਹੀ ਹੋਇਆ ਹੈ। ਕੋਈ ਵੀ ਹਿੰਦੁਸਤਾਨ ਦੀ ਇਕੱਲੇ ਗੁਰਦੁਆਰੇ ਤੱਕ ਮੁਤੱਲਕ ਨਹੀਂ, ਕੋਈ ਵੀ ਹਿੰਦੁਸਤਾਨ ਦੀ ਜ਼ਿੰਦਗੀ ਦਾ ਉਜਾੜਾ ਹੁੰਦਾ ਹੈ, ਉਹਨਾਂ ਦੇ ਪਰਿਵਾਰ ਦਾ ਉਜਾੜਾ ਹੁੰਦਾ ਹੈ। ਅਸੀਂ ਆਪਣੀ ਦਿਲ ਦੀ ਗਹਿਰਾਈ ਚੋਂ ਸਮੁੱਚੇ ਅਮਲੋਹ ਹਲਕਾ ਵੱਲੋਂ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦੇ ਹਾਂ ਔਰ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਉਹਨਾਂ ਦੇ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਉਮੀਦ ਕਰਦੇ ਹਾਂ ਕਿ ਕੇਂਦਰ ਦੀ ਸਰਕਾਰ ਜਿਹੜੀ ਸ਼ਹਾਦਤਾਂ ਹੋ ਰਹੀਆਂ ਹਨਗੀਆਂ ਪਹਿਲਗਾਮ, ਉਹਨਾਂ ਨੂੰ ਇਨਸਾਫ ਦਿਲਾਉਣ ਦਾ ਜ਼ਰੂਰ ਉਪਰਾਲਾ ਕਰੇ। ਮੈਂ ਤਾਂ ਨਹੀਂ ਸਮਝਦਾ ਕਿ ਜੰਗ ਕੋਈ ਪ੍ਰਾਪਤੀ ਹੁੰਦੀ ਹੈ, ਜੰਗ ਤਾਂ ਮਜਬੂਰਨ ਹੁੰਦੀ ਹੈ। ਜੰਗ ਹੁੰਦੀ ਹੈ, ਉੱਥੇ ਜ਼ਿੰਦਗੀਆਂ ਦਾ ਵੀ ਉਜਾੜਾ ਹੁੰਦਾ ਹੈ, ਜ਼ਮੀਨ ਜਾਇਦਾਦ ਦਾ ਵੀ ਨੁਕਸਾਨ ਹੁੰਦਾ ਹੈ ਔਰ ਆਰਥਿਕ ਤੌਰ ਤੇ ਵੀ ਬਹੁਤ ਨੁਕਸਾਨ ਹੁੰਦਾ ਹੈ। ਤੋ ਜੰਗ ਨਾ ਹੀ ਹੋਏ ਚੰਗੀ ਗੱਲ ਹੈ, ਪਰ ਜੇ ਮਜਬੂਰਨ ਤੌਰ ਤੇ ਜੰਗ ਹੋਏਗੀ, ਉਸ ਦਾ ਨੁਕਸਾਨ ਪਾਕਿਸਤਾਨ ਦਾ ਵੀ ਹੋਏਗਾ ਔਰ ਹਿੰਦੁਸਤਾਨ ਦਾ ਵੀ ਹੋਏਗਾ।
ਸਾਵਧਾਨੀ ਲਈ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬੇਨਤੀ ਕਰਾਂਗਾ ਕਿ ਇੱਕ ਸਾਡੇ ਪ੍ਰਦੇਸ਼ ਵੱਲੋਂ ਵੀ ਔਰ ਸਾਡੇ ਵੱਲੋਂ ਵੀ ਇੱਕ ਸੂਚਨਾ ਜ਼ਾਹਿਰ ਆਪਣੇ ਗਰੁੱਪਾਂ 'ਚ ਪਾਈ ਗਈ ਹੈ ਔਰ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਸ 'ਤੇ ਜ਼ਰੂਰ ਅਮਲ ਕਰਨ।
ਠੀਕ।
Thank you.